ਇੱਕ ਟਾਈਮ ਨੇ ਤਾਂ ਬਾਈ ਚੀਕ ਮਰਵਾਤੀ ਸੀ ਸੱਚੀ, ਰਿੰਗਣ ਲਾਤਾ ਸੀ। ਜਿਹੜਾ ਆਹ ਦੇਹ ਨੇ ਹੰਢਾਇਆ, ਆਹ ਦਿਮਾਗ ਨੇ ਹੰਢਾਇਆ ਨਾ, ਮੈਨੂੰ ਹੀ ਪਤਾ। ਸੱਚੀ ਰਿੰਗਣ ਲਾਤਾ ਸੀ ਯਾਰ। ਬੜਾ ਮਾਣ ਹੁੰਦਾ ਸੀ, ਯਾਰ ਖੜ੍ਹੇ ਆ, ਯਾਰ ਖੜ੍ਹੇ ਆ, ਭਰਾ ਖੜ੍ਹੇ ਆ, ਰਿਸ਼ਤੇਦਾਰ ਖੜ੍ਹੇ ਆ, ਬੜਾ ਮਾਣ ਹੁੰਦਾ ਸੀ। ਪਰ ਚੱਕ ਕੇ ਸਾਲਿਆਂ ਨੇ ਐਂ ਬਾਹਰ ਮਾਰਿਆ ਜਿਵੇਂ ਚਾਹ ਚੋਂ ਮੱਖੀ ਮਾਰੀਦੀ ਹੁੰਦੀ ਐ। ਬੜਾ ਮਾਣ ਹੁੰਦਾ ਸੀ। ਪਰ ਮੈਂ ਅੱਜ ਇੱਕ ਗੱਲ ਕਹਿਣਾ ਕਿ ਉਮੀਦ ਨਾ ਰੱਖਿਓ ਮੇਰੇ ਤੋਂ, ਮੇਰੇ ਤੋਂ ਕੋਈ ਉਮੀਦ ਨਾ ਰੱਖਿਓ। ਇਹ ਜਿਹੜੀ ਵਕਤ ਦੀ ਮਾਰ ਮੈਂ ਇਕੱਲਾ ਝੱਲ ਗਿਆ, ਮੇਰਾ ਵਾਹਿਗੁਰੂ ਨੇ ਸਾਥ ਦਿੱਤਾ, ਮੈਂ ਝੱਲ ਗਿਆ। ਤੇ ਮੈਂ ਨਹੀਂ ਚਾਹੁੰਦਾ ਕਿ ਵਕਤ ਤੁਹਾਡੇ ਤੇ ਪਵੇ, ਕਿਉਂਕਿ ਜੇ ਤੁਹਾਡੇ ਤੇ ਪੈ ਗਿਆ ਨਾ ਸਾਲਿਓ, ਤੁਹਾਡੇ ਤੋਂ ਰੰਗਿਆ ਵੀ ਨਹੀਂ ਜਾਣਾ, ਨਹੀਂ ਰੰਗਿਆ ਜਾਣਾ ਤੁਹਾਡੇ ਤੋਂ।
ਅਸੀਂ ਦਿਲ ਜਾਨੀ ਦਿਲ ਮੰਗਦੇ ਸੀ, ਤੂੰ ਸ਼ੱਕ ਕੀਤਾ ਅਸੀਂ ਕੋਈ ਹੋਰ ਨਹੀਂ ਸੀ। ਦੇਖ ਤੇਰੇ ਬਿਨਾਂ ਵੀ ਹੁਣ ਜਿਉਂ ਰਹੇ ਆਂ, ਅਸੀਂ ਇੰਨੇ ਵੀ ਕਮਜ਼ੋਰ ਨਹੀਂ ਸੀ, ਅਸੀਂ ਇੰਨੇ ਵੀ ਕਮਜ਼ੋਰ ਨਹੀਂ।